ਇੱਕ ਬੜਾ ਗਿਣੀ ਮਿਥੀ ਤਰੀਕੇ ਨਾਲ ਇੱਕ ਕੈਂਪੇਨ ਹੈ ਅੱਜ ਸਿੱਖਾਂ ਦੇ ਖਿਲਾਫ ਕੀਤਾ ਜਾ ਰਿਹਾ। ਸਾਨੂੰ ਤਾਂ ਇਹ ਪੇਸ਼ ਕੀਤਾ ਗਿਆ ਜਿਵੇਂ ਕਿ ਬਹੁਤ ਵੱਡੇ ਇਹ ਅੱਤਵਾਦੀ ਹੁੰਦੇ ਨੇ, ਬਹੁਤ ਵੱਡੇ ਕੀ ਕਹਿੰਦੇ ਹੁੰਦੇ ਨੇ ਕਿ ਇਹ ਕਾਨੂੰਨ ਤੋੜਨ ਦੇ ਆਦੀ ਹੋਏ ਹੋਏ ਨੇ, ਨਾਟ ਫੋਰਗੇਟਿੰਗ ਆਵਰ ਕੰਟਰੀਬਿਊਸ਼ਨ। ਉਦਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਇੱਕ ਦਿਨ ਮਨਾ ਲੈਣਾ ਜਾਂ ਉੱਥੇ ਕੋਈ ਮਿਊਜ਼ੀਅਮ ਤੇ ਜਾਂ ਕੋਈ ਯਾਦਗਾਰ ਖੜੀ ਕਰ ਦੇਣੀ, that is not enough. ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਤੋਂ ਬਾਅਦ ਵੀ ਜੋ ਕੁਝ ਇੱਥੇ ਪੰਜਾਬ 'ਚ ਪੰਜਾਬੀਆਂ ਨੇ ਇਸ ਦੇਸ਼ ਵਾਸਤੇ ਕੀਤਾ, ਚਾਹੇ ਉਹ ਅਨਾਜ ਦੇ ਭੰਡਾਰ ਭਰੇ, ਅੱਜ ਬਾਰਡਰਾਂ ਦੇ ਉੱਤੇ ਕੌਣ ਜਾਨਾਂ ਗਵਾਉਂਦੇ ਨੇ? ਤੁਸੀਂ ਦੱਸੋ ਮੈਨੂੰ, ਕਿਹੜੇ ਬੀਜੇਪੀ ਦੇ ਲੀਡਰ ਦਾ ਪੁੱਤ ਤੇ ਧੀ ਦੇਸ਼ ਦੇ ਬਾਰਡਰਾਂ ਦੇ ਉੱਤੇ ਚਾਈਨਾ ਤੇ ਪਾਕਿਸਤਾਨ ਦੇ ਨਾਲ ਜਾ ਕੇ ਲੜ ਰਿਹਾ ਵਾ? ਇਹ ਇਹਨਾਂ ਕਿਸਾਨਾਂ ਦੇ ਨੌਜਵਾਨ ਦੇ ਬੱਚੇ ਨੇ। ਔਰ ਸਪੋਰਟਸ ਵਿੱਚ ਸਾਡੀ ਕੰਟਰੀਬਿਊਸ਼ਨ ਔਰ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ, ਫਿਰ ਉਸ ਤੋਂ ਬਾਅਦ 71 ਦੀ ਲੜਾਈ ਵਿੱਚ ਪੰਜਾਬ ਦੀ ਕੰਟਰੀਬਿਊਸ਼ਨ, ਉਹ ਸਾਰਾ ਕੁਝ ਯਾਰ ਇੱਕ ਪਾਸੇ ਹੀ ਰੱਖ ਦਿੰਦੇ ਨੇ। ਥੋੜਾ ਜਿਹਾ ਮਾੜਾ ਜਿਹਾ ਕੋਈ ਖਾਲਿਸਤਾਨ ਦੀ ਕੋਈ ਗੱਲ ਕਰਦਾ ਜਾਂ ਕੋਈ ਚਾਰ ਆਦਮੀ ਝੰਡਾ ਚੱਕ ਲੈਂਦੇ ਨੇ, ਉਹ ਸਾਰੀ ਕਮਿਊਨਿਟੀ ਨੂੰ ਖਾਲਿਸਤਾਨੀ ਬਣਾਈ ਜਾਂਦੇ ਨੇ। ਸਾਰੇ ਥੋੜ੍ਹੋ ਇਸ ਤਰ੍ਹਾਂ ਦੇ ਹੈਗੇ ਨੇ। ਠੀਕ ਹੈ, ਤੁਸੀਂ ਅਗਰ ਕੁਝ ਆਦਮੀ ਉਹ ਇਸ ਤਰ੍ਹਾਂ ਦਾ ਵਰਤਾਰਾ ਕਰ ਰਹੇ ਨੇ, ਉਹਨਾਂ ਦੀ ਐਕਟੀਵਿਟੀ, ਤੁਸੀਂ ਉਹਨਾਂ ਨੂੰ ਕੰਡੈਮ ਕਰੋ। ਉਹ ਸਮੁੱਚੀ ਸਿੱਖ ਕੌਮ ਨੂੰ ਲਪੇਟ ਲੈਂਦੇ ਵਿੱਚ ਨਾਲ। ਸੋ ਇਹ ਬੜਾ ਦੁਖਦਾਈ ਤੇ ਬੜਾ ਮੈਨੂੰ ਕਈ ਵਾਰੀ ਮੈਂ ਸੋਚਦਾ ਹੁੰਨਾ ਤੇ ਬੜਾ ਅਫਸੋਸ ਹੁੰਦਾ ਮਹਿਸੂਸ ਕਿ ਯਾਰ ਕੋਈ ਗੱਲ ਕਹਿਣ ਵਾਲਾ ਹੀ ਹੈ ਨਹੀਂਗਾ।